ਉਹ ਜਿਹੜਾ ਸੂਰਜ ਆ ਨਾ, ਤਿੱਖੜ ਦੁਪਹਿਰਾ, ਇੰਨਾ ਔਖਾ ਕੰਮ ਆ ਖੇਤੀ ਦਾ। ਤੇ ਰੇਟ ਦੇਣ ਵੇਲੇ ਸਰਕਾਰਾਂ ਕਹਿੰਦੀਆਂ ਭੁਲੇਖੇ ਨਾਲ ਫੈਸਲਾ ਲੈ ਲਿਆ ਸੀ ਤੇ ਅਸੀਂ ਵਾਪਸ ਲੈਂਦੇ ਹਾਂ। ਦੇਖੋ ਆਹ ਦੇਖਣ 'ਚ ਪੂਰਾ ਫੁੱਲ ਸੋਹਣਾ ਲੱਗਦਾ, ਪਰ ਮੰਨ ਲਓ ਵੀ ਖੇਤ ਫਿਰਦੇ ਲਾਹੌਰ ਦਿਸਣ ਵਾਲਾ ਕੰਮ ਹੋ ਗਿਆ। ਤੇ ਹੁਣ ਕਰਨਾ ਕੱਦੂ, ਕੱਦਬਾ। ਆਏ ਹਾਏ, ਕੱਦਬਾ ਲੱਗ ਗਏ। ਲਓ ਵੀ ਕੱਦੂ ਹੋ ਗਿਆ ਸ਼ੁਰੂ। ਗਰਮੀ ਕਹਿੰਦੀ ਦੇਣਾ ਕੀ ਆ। ਇਹਦਾ ਐਂਗਲ ਟੇਢਾ। ਆਹ ਬਗਲੇ ਆਪਣੇ ਰੱਖੇ ਹੋਏ ਆ। ਓ ਹੋ ਹੋ ਹੋ, ਪਾਣੀ ਦਾ ਸੇਕ ਬਹੁਤ ਭੈੜਾ, ਪਾਣੀ ਦਾ ਸੇਕ, ਉੱਤੋਂ ਗਰਮੀ ਤੇ ਟਰੈਕਟਰ ਦਾ ਸੇਕ। ਹੁਣ ਰੱਬ ਹੀ ਜਾਣਦਾ ਕਿਸ ਭਾਅ ਪੈਣੀ ਯਾਰੀ, ਮਨਮੋਹਨ ਵਾਰਸ। ਤੇ ਇਹ ਹੈਗਾ ਟਰੈਕਟਰ ਬਹੁਤ ਪੁਰਾਣਾ, ਤੇ ਬਜ਼ੁਰਗ ਕਹਿੰਦਾ ਤੁਸੀਂ ਮੇਰੇ ਵਾਲੇ ਦਾ ਖਿਆਲ ਨਹੀਂ ਰੱਖਦੇ, ਇਹ ਧੁੱਪੇ ਖੜਾ ਰਹਿੰਦਾ। ਆਪਦੇ ਵਾਲਿਆਂ ਨੂੰ ਕਹਿੰਦਾ ਹਾਲੈਂਡ ਨੂੰ ਲਿਆ ਕੇ ਛਾਵੇਂ ਲਾ ਲੈਂਦੇ ਹੋ, ਕਹਿੰਦਾ ਨਾਰਾਜ਼ਗੀ ਦਿਖਾਉਂਦਾ ਸਾਡੇ ਨਾਲ ਉਹ ਕਈ ਵਾਰੀ। ਵਿਊ ਦੇਖਣ 'ਚ ਵਧੀਆ ਲੱਗਦਾ, ਪਰ ਊਂ ਡੋਡਿਆਂ ਵਾਲਾ ਪਿੱਪਲ ਵਾਲਾ ਕੰਮ ਹੀ ਆ। ਇੱਕ ਖਾਲੀ ਪਹਿਲਾਂ ਦੋ ਰੋਟੀਆਂ ਦਾ ਖਾ ਲਈਆਂ ਕਰੇਲਿਆਂ ਨਾਲ, ਨਾਲ ਚਟਨੀ ਤੇ ਨਾਲ ਖਾ ਲਿਆ ਉਹ ਚੂਰੀ।